ਹੜ੍ਹ ਆਉਂਦੇ ਨੇ, ਕੁਦਰਤ ਦਾ ਕਹਿਰ ਇਸ ਪਰਿਵਾਰ ਤੇ ਇੱਥੇ ਹੀ ਨਹੀਂ ਰੁਕਿਆ। ਤਸਵੀਰਾਂ ਤੁਸੀਂ ਦੇਖੀਆਂ, ਇੱਕ ਘਰ ਹੜ੍ਹ ਦੇ ਵਿੱਚ ਆ ਗਿਆ, ਬਰਸਾਤ ਦੀ ਚਪੇਟ ਦੇ ਵਿੱਚ ਆ ਕੇ ਪੂਰੀ ਤਰੀਕੇ ਖਤਮ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਵਿੰਦਰਪ੍ਰੀਤ ਸਿੰਘ ਹੈ। ਮੇਰੇ ਡੈਡੀ ਦਾ ਨਾਮ ਪਰਮਜੀਤ ਸਿੰਘ, ਮੇਰੀ ਮੰਮੀ ਦਾ ਨਾਮ ਹਿੰਦਰ ਨਾਮ ਸੁਖਵਿੰਦਰ ਕੌਰ ਸਿੰਘ। ਤੇ ਮੇਰੀ ਮਾਂ ਵੀ ਮੁੱਕ ਗਈ ਹੈ ਤੇ ਮੇਰਾ ਪਿਓ ਵੀ ਮੁੱਕ ਗਿਆ। ਮੈਂ ਆਪਣੇ ਭਰਾ ਕੋਲ ਰਹਿਣਾ ਵਾਂ ਤੇ ਪਾਣੀ ਨਾ ਪਾਣੀ ਆਇਆ ਤੇ ਸਾਡੇ ਘਰ ਬੈਠ ਗਏ ਹੈ ਤੇ ਸਾਡੀ ਹੁਣ ਵੱਧ ਤੋਂ ਵੱਧ ਸਾਡੀ ਮਦਦ ਕਰੋ। ਹੁਣ ਸਾਡਾ ਘਰ ਬਣਾਓ, ਸਾਡਾ ਮਦਦ ਹੋ ਗਿਆ ਸੀ, ਸਿਰਫ ਦੋ ਭਰਾ ਹੀ।
ਮੰਮੀ ਨੂੰ ਕੀ ਹੋ ਗਿਆ ਸੀ?
ਮੰਮੀ ਅਟੈਕ ਹੋ ਗਿਆ ਮੰਮੀ ਨੂੰ।
ਪਾਪਾ ਨੂੰ ਵੀ?
ਪਾਪਾ ਬਿਮਾਰ ਹੀ ਤਾਂ ਕਰਕੇ ਮੁੱਕ ਗਏ।
ਦਿਲ ਨਹੀਂ ਕਰਦਾ ਕਿ ਭਰਾ ਨਾਲ ਮੈਂ ਰਹਾਂ, ਭੈਣ ਨਾਲ ਮੈਂ ਰਹਾਂ?
ਕਰਦਾ ਤਾਂ ਹੈਗਾ, ਹੁਣ ਮੇਰਾ ਭਰਾ ਇੱਥੇ ਆ ਜਾਵੇ, ਰੋਣ ਲੱਗ ਪੈਂਦਾ ਮੁੜ ਕੇ।
ਤੁਸੀਂ ਸਮਝਾਉਂਦੇ ਆ ਫਿਰ ਉਹਨੂੰ?
ਸਮਝਾਉਂਦੇ ਤਾਂ ਹੈਗੇ ਆ, ਨਹੀਂ ਸਮਝਦਾ ਇੰਨਾ, ਫਿਰ ਆਂਦਾ ਮੈਨੂੰ ਤਾਂ ਪਾਣੀ ਵੇਖ ਕੇ ਬੜਾ ਰੋਣ ਆਉਂਦਾ।
ਸਾਡੀ ਇਹ ਕਹਾਣੀ ਸਾਡੇ ਚੈਨਲ ਦੇ ਰਾਹੀਂ ਜੇਕਰ ਕਿਸੇ ਐਨਜੀਓ ਤੱਕ ਪਹੁੰਚਦੀ ਹੈ ਜਾਂ ਕਿਸੇ ਵੀ ਟੀਮ ਤੱਕ ਪਹੁੰਚਦੀ ਹੈ, ਤਾਂ ਇਸ ਬੱਚੇ ਦੀ ਮਦਦ, ਇਸ ਦੇ ਭੈਣ ਭਰਾਵਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ। ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। Sultanpur Lodhi ਦੇ ਇੱਕ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਹੜ੍ਹ ਤੋਂ ਬਾਅਦ ਕਈ ਅਜਿਹੀਆਂ ਕਹਾਣੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੋ ਵਾਕਈ ਸੋਚਣ ਤੇ ਮਜਬੂਰ ਕਰ ਦੇਣਗੀਆਂ ਤੁਹਾਨੂੰ ਕਿ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਦਰਦ ਲੈ ਕੇ ਵੀ ਲੋਕ ਜੀ ਰਹੇ ਨੇ। ਇੱਕ ਅਜਿਹੀ ਹੀ ਕਹਾਣੀ ਸਾਡੇ ਕੋਲ ਇਸ ਵਕਤ ਮੌਜੂਦ ਹੈ, ਤੁਹਾਨੂੰ ਦੱਸਦੇ ਹਾਂ ਕਿ ਆਖਿਰ ਉਹ ਕਹਾਣੀ ਕੀ ਹੈ। ਉਹ ਕਹਾਣੀ ਹੈ ਇੱਕ ਪਰਿਵਾਰ ਦੀ। ਮੇਰੇ ਪਿੱਛੇ ਇਸ ਵਕਤ ਜੋ ਤੁਸੀਂ ਘਰ ਦੇਖ ਰਹੇ ਹੋ, ਇਹ ਉਸ ਘਰ ਦੀ ਕਹਾਣੀ ਹੈ। ਇਹ ਘਰ ਦੋ ਤੋਂ ਤਿੰਨ ਮਹੀਨੇ ਪਹਿਲਾਂ ਹੱਸਦਾ ਖੇਡਦਾ ਸੀ। ਇਸ ਪਰਿਵਾਰ ਦੇ ਵਿੱਚ ਪੰਜ ਜੀ ਰਹਿੰਦੇ ਸੀ, ਮਾਤਾ ਪਿਤਾ ਤੇ ਉਹਨਾਂ ਦੇ ਤਿੰਨ ਬੱਚੇ। ਦੱਸਿਆ ਜਾ ਰਿਹਾ ਹੈ ਕਿ ਮਾਤਾ ਪਿਤਾ ਦੀ ਕਰੀਬ-ਕਰੀਬ ਦੋ ਮਹੀਨੇ ਪਹਿਲਾਂ ਮੌਤ ਹੋ ਜਾਂਦੀ ਹੈ। ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਪਿਓ ਨੂੰ ਹਾਰਟ ਅਟੈਕ ਆਉਂਦਾ ਹੈ ਤੇ ਮਾਂ ਦੀ ਸਿਹਤ ਖਰਾਬ ਰਹਿਣ ਕਰਕੇ ਉਹ ਵੀ ਦੁਨੀਆ ਨੂੰ ਤੇ ਆਪਣੇ ਤਿੰਨ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਪਿੱਛੇ ਰਹਿ ਜਾਂਦੇ ਨੇ ਤਿੰਨ ਮਾਸੂਮ ਬੱਚੇ, ਇੱਕ ਦੀ ਉਮਰ ਬਾਰਾਂ ਸਾਲ, ਇੱਕ ਦੀ ਉਮਰ ਗਿਆਰਾਂ ਸਾਲ ਤੇ ਇੱਕ ਉਹਨਾਂ ਦੀ ਸਭ ਤੋਂ ਛੋਟੀ ਨਿੱਕੀ ਮਾਸੂਮ ਭੈਣ ਜਿਸ ਦੀ ਉਮਰ ਮਹਿਜ਼ ਤਿੰਨ ਤੋਂ ਚਾਰ ਸਾਲ। ਹੜ੍ਹ ਆਉਂਦੇ ਨੇ, ਕੁਦਰਤ ਦਾ ਕਹਿਰ ਇਸ ਪਰਿਵਾਰ ਤੇ ਇੱਥੇ ਹੀ ਨਹੀਂ ਰੁਕਿਆ। ਤਸਵੀਰਾਂ ਤੁਸੀਂ ਦੇਖੀਆਂ, ਇੱਕ ਘਰ ਹੜ੍ਹ ਦੇ ਵਿੱਚ ਆ ਗਿਆ, ਬਰਸਾਤ ਦੀ ਚਪੇਟ ਦੇ ਵਿੱਚ ਆ ਕੇ ਪੂਰੀ ਤਰੀਕੇ ਖਤਮ ਹੋ ਗਿਆ। ਇਹਨਾਂ ਤਸਵੀਰਾਂ ਨੂੰ ਦੇਖ ਕੇ ਅਜਿਹਾ ਲੱਗਦਾ ਹੈ ਕਿ ਹੁਣ ਇਹ ਸਿਰਫ ਔਰ ਸਿਰਫ ਇੱਕ ਖੰਡਰ ਹੈ। ਉਹ ਬੱਚਾ ਇਸ ਵਕਤ ਸਾਡੇ ਨਾਲ ਮੌਜੂਦ ਹੈ ਜਿਸ ਬੱਚੇ ਨੇ ਇਹ ਦਰਦ ਆਪਣੇ ਜ਼ਿਹਨ ਤੇ ਹੰਢਾਇਆ ਹੈ। ਗੱਲਬਾਤ ਕਰਦੇ ਹਾਂ। ਬੱਚੇ, ਤੁਹਾਡਾ ਨਾਂ ਕੀ ਹੈ?
ਦਵਿੰਦਰਪ੍ਰੀਤ ਸਿੰਘ।
ਤੁਸੀਂ ਕਿੰਨੇ ਭੈਣ ਭਰਾ ਹੋ?
ਦੋ ਭਰਾ ਇੱਕ ਭੈਣ।
ਭਰਾ ਦੀ ਉਮਰ ਤੁਸੀਂ ਅ, ਕਿੰਨੇ ਕੁ- ਕਿੰਨਾ ਕੁ ਵੱਡਾ ਭਰਾ?
ਮੈਂ ਸਾਰਿਆਂ ਤੋਂ ਵੱਡਾ, ਮੇਰਾ ਭਰਾ ਨਿੱਕਾ, ਮੇਰੇ ਭਰਾ ਤੋਂ ਨਿੱਕੀ ਮੇਰੀ ਭੈਣ ਹੈ।
ਅ, ਭਰਾ ਕਿੱਥੇ ਰਹਿੰਦਾ?
ਭਰਾ ਮੇਰਾ ਨਕੋਦਰ।
ਰਿਸ਼ਤੇਦਾਰ ਰਹਿੰਦੇ ਨੇ ਨਕੋਦਰ?
ਹਾਂਜੀ।
ਤੇ ਤੁਸੀਂ ਇੱਥੇ ਕਿ ਇਸ ਪਿੰਡ ਦੇ ਵਿੱਚ ਹੀ ਰਹਿ ਰਹੇ ਹੋ?
ਹਾਂਜੀ।
ਕੀ ਅ, ਕਿਹਦੇ ਕੋਲ ਰਹਿ ਰਹੇ ਹੋ ਤੁਸੀਂ?
ਅਸੀਂ ਤਾਈ ਤਾਏ ਕੋਲ ਰਹਿੰਦੇ, ਚਾਚੇ ਤਾਇਆਂ ਕੋਲ।
ਤੇ ਛੋਟੀ ਭੈਣ ਜਿਹੜੀ ਸਭ ਤੋਂ ਛੋਟੀ ਭੈਣ ਆ, ਉਹ ਕਿੱਥੇ ਆ?
ਉਹ ਦਿੱਲੀ ਹੈ।
ਉਹ ਕਿਹਦੇ ਕੋਲ ਹੈ?
ਉਹ ਚਾਚੇ ਤਾਇਆਂ ਕੋਲ, ਉਹ ਦੂਜਾ ਮਾਮੇ ਮਾਮਿਆਂ ਕੋਲ।
ਉਹਨਾਂ ਨੂੰ ਪੱਕੇ ਲੈ ਗਏ ਆ ਉਹ?
ਹਾਂਜੀ, ਭੈਣ ਮੇਰੀ ਨੂੰ ਪੱਕੇ ਲੈ ਗਏ, ਰਿਸ਼ਤੇਦਾਰ ਲੈ ਗਏ, ਉਹਨਾਂ ਕੋਲ ਦਾ ਔਲਾਦ ਨਹੀਂ ਹੈਗੀ ਕੋਈ।
ਤੇ ਮੰਮੀ ਨੂੰ ਕੀ ਹੋ ਗਿਆ ਸੀ?
ਮੰਮੀ ਅਟੈਕ ਹੋ ਗਿਆ ਮੰਮੀ ਨੂੰ।
ਪਾਪਾ ਨੂੰ ਵੀ?
ਪਾਪਾ ਬਿਮਾਰ ਹੀ ਤਾਂ ਕਰਕੇ ਮੁੱਕ ਗਏ ਸੀ।
ਉਸ ਤੋਂ ਬਾਅਦ ਕੋਈ ਤੁਹਾਡੇ ਘਰ ਨਹੀਂ ਆਇਆ? ਹੁਣ ਜਿੱਦਾਂ ਇਹ ਘਰ ਟੁੱਟਿਆ ਆ, ਕੋਈ ਤੁਹਾਡੇ ਕੋਲ ਨਹੀਂ ਆਇਆ?
ਨਹੀਂ ਜੀ।
ਲੱਗਦਾ ਤੁਹਾਨੂੰ ਤੁਹਾਡਾ ਇਹ ਘਰ ਬਣੂਗਾ ਫਿਰ ਤੋਂ?
ਹਾਂਜੀ, ਲੱਗਦਾ ਤਾਂ ਹੈਗਾ।
ਤੁਸੀਂ ਹੁਣ ਸਾਰਾ ਦਿਨ ਇਸ ਪਿੰਡ ਦੇ ਵਿੱਚ ਰਹਿੰਦੇ ਹੋ। ਮੈਂ ਦੇਖਿਆ ਹੁਣ ਬੰਨ ਤੇ ਜਿੱਥੇ ਕੰਮ ਹੋ ਰਿਹਾ ਸੀ ਪੁੱਤ, ਤੁਸੀਂ ਉੱਥੇ ਵੀ ਮੌਜੂਦ ਸੀਗੇ।
ਮਨਜ਼ੂਰ ਤਾਂ ਹੋਣਾ ਪੈਣਾ। ਆਂਦੇ ਆ ਵੀਰ ਹੋਣੀ, ਆਂਦੇ ਆ ਚੱਲ ਜਾ ਕਰ ਦਸ ਮਿੰਟ, ਕੀ ਹੁਣ ਤੂੰ ਘਰੇ ਰਹਿੰਦਾ।
ਆਪਣੇ ਭਰਾ ਨੂੰ ਮਿਲਦੇ ਹੋ ਤੁਸੀਂ?
ਹਾਂਜੀ।
ਦਿਲ ਨਹੀਂ ਕਰਦਾ ਕਿ ਭਰਾ ਨਾਲ ਮੈਂ ਰਹਾਂ, ਭੈਣ ਨਾਲ ਮੈਂ ਰਹਾਂ?
ਕਰਦਾ ਤਾਂ ਹੈਗਾ, ਹੁਣ ਮੇਰਾ ਭਰਾ ਇੱਥੇ ਆ ਜਾਵੇ, ਰੋਣ ਲੱਗ ਪੈਂਦਾ ਮੁੜ ਕੇ।
ਤੁਸੀਂ ਸਮਝਾਉਂਦੇ ਆ ਫਿਰ ਉਹਨੂੰ?
ਸਮਝਾਉਂਦੇ ਤਾਂ ਹੈਗੇ ਆ, ਤੇ ਨਹੀਂ ਸਮਝਦਾ ਇੰਨਾ ਫਿਰ। ਆਂਦਾ ਮੈਨੂੰ ਤਾਂ ਪਾਣੀ ਵੇਖ ਕੇ ਬੜਾ ਰੋਣ ਆਉਂਦਾ ਵਾ।
ਇਸ ਬੱਚੇ ਨਾਲ ਗੱਲਬਾਤ ਕਰਕੇ ਮੈਨੂੰ ਖੁਦ ਨਹੀਂ ਸਮਝ ਆ ਰਿਹਾ ਕਿ ਮੈਂ ਕੀ ਕਹਾਂ। ਕੁਦਰਤ ਦਾ ਕਹਿਰ ਤਿੰਨ ਭੈਣ ਭਰਾਵਾਂ ਨੂੰ ਵੀ ਅਲੱਗ ਕਰ ਦਿੱਤਾ। ਮਾਂ-ਬਾਪ ਪਹਿਲਾਂ ਤੁਰ ਗਏ ਸੀ ਤੇ ਹੜ੍ਹ ਤੋਂ ਬਾਅਦ ਜਦੋਂ ਘਰ ਪੂਰਾ ਢਹਿ ਗਿਆ, ਭਰਾ ਨੂੰ ਨਕੋਦਰ ਦੇ ਵਿੱਚ ਕੋਈ ਰਿਸ਼ਤੇਦਾਰ ਨੇ ਉਹ ਲੈ ਗਏ। ਇਹ ਇੱਥੇ ਆਪਣੇ ਚਾਚੇ ਤਾਇਆਂ ਦੇ ਕੋਲ ਰਹਿ ਰਿਹਾ ਹੈ ਤੇ ਛੋਟੀ ਭੈਣ ਜੋ ਤਿੰਨ ਜਾਂ ਚਾਰ ਸਾਲ ਦੀ ਹੈ, ਉਹਨਾਂ ਨੂੰ ਦਿੱਲੀ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਲੈ ਗਏ ਕਿਉਂਕਿ ਉਹਨਾਂ ਦੇ ਕੋਲ ਕੋਈ ਔਲਾਦ ਨਹੀਂ ਸੀ। ਸੋ ਅਜਿਹੇ ਵੀ ਲੋਕ ਮੌਜੂਦ ਨੇ ਔਰ ਇਸ ਬੱਚੇ ਦੀ ਉਮਰ ਦੇਖੋ ਤੁਸੀਂ, ਕੋਈ ਮੈਚੁਰਿਟੀ ਨਹੀਂ ਹੈ, ਕੋਈ ਸਮਝ ਨਹੀਂ ਹੈ, ਪਰ ਫਿਰ ਵੀ ਇਹ ਕਹਿੰਦਾ ਹੈ ਕਿ ਮੈਂ ਆਪਣੇ ਛੋਟੇ ਭਰਾ ਨੂੰ ਸਮਝਾਉਂਦਾ ਹਾਂ ਕਿ ਕੋਈ ਗੱਲ ਨਹੀਂ, ਦਿਲ ਹੌਲਾ ਨਾ ਕਰ, ਰੋਇਆ ਨਾ ਕਰ। ਪਰ ਛੋਟਾ ਭਰਾ ਕਹਿੰਦਾ ਹੈ ਕਿ ਘਰ ਨੂੰ ਦੇਖ ਕੇ ਔਰ ਇਸ ਪਿੰਡ ਦੇ ਵਿੱਚ ਜਿੱਥਾਂ ਜਿੱਦਾਂ ਪਾਣੀ ਭਰਿਆ ਹੈ, ਉਸ ਨੂੰ ਦੇਖ ਕੇ ਮੇਰੇ ਦਿਲ 'ਚ ਹੌਲ ਪੈਂਦੇ ਨੇ। ਵਾਕਈ ਹੌਲ ਪੈਂਦੇ ਨੇ, ਹੌਲ ਸਾਡੇ ਅੰਦਰ ਵੀ ਪੈ ਰਹੇ ਨੇ ਜਦੋਂ ਅਸੀਂ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕਰ ਰਹੇ ਹਾਂ ਤੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹੌਲ ਪੈਣੇ ਲਾਜ਼ਮੀ ਨੇ ਕਿਉਂਕਿ ਪੰਜਾਬ ਦੀ ਇਸ ਤਸਵੀਰ ਦੀ ਉਮੀਦ ਕਿਸੇ ਨੇ ਵੀ ਨਹੀਂ ਕੀਤੀ ਸੀ। ਭੈਣੀ ਕਾਦਰ ਇਸ ਪਿੰਡ ਦਾ ਨਾਂ ਹੈ। ਇਹ ਬੱਚਾ ਸਾਡੇ ਨਾਲ ਮੌਜੂਦ ਹੈ। ਕਹਾਣੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਸਾਡੀ ਇਹ ਕਹਾਣੀ ਸਾਡੇ ਚੈਨਲ ਦੇ ਰਾਹੀਂ ਜੇਕਰ ਕਿਸੇ ਐਨਜੀਓ ਤੱਕ ਪਹੁੰਚਦੀ ਹੈ ਜਾਂ ਕਿਸੇ ਵੀ ਟੀਮ ਤੱਕ ਪਹੁੰਚਦੀ ਹੈ ਤਾਂ ਇਸ ਬੱਚੇ ਦੀ ਮਦਦ, ਇਸ ਦੇ ਭੈਣ ਭਰਾਵਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ। Sultanpur Lodhi ਤੋਂ ਨੀਲਮ ਸੈਨੀ ਦੀ ਰਿਪੋਰਟ।